ਹਾਂਜੀ ਕਿਸਾਨ ਵੀਰੋ, ਖੈਰ ਸਾਰਿਆਂ ਨੂੰ ਹੀ ਪਤਾ ਹੈ ਐਤਕੀਂ ਝੋਨੇ ਦਾ ਝਾੜ ਘਟਿਆ, ਪੰਦਰਾਂ ਮਣ ਤੋਂ ਲੈ ਕੇ ਵੀਹ ਪੱਚੀ ਮਣ ਤੱਕ ਝਾੜ ਘਟਿਆ, ਸਾਰਿਆਂ ਨੂੰ ਪਤਾ ਹੈ ਇਸ ਚੀਜ਼ ਦਾ। ਚਲੋ ਇਸ ਚੀਜ਼ ਦਾ ਨੁਕਸਾਨ ਤਾਂ ਸਾਰਿਆਂ ਨੂੰ ਹੀ ਹੁੰਦਾ। ਅਤੇ ਬਹੁਤ ਚੀਜ਼ਾਂ ਹੈਗੀਆਂ ਕਿਸਾਨ ਵੀਰੋ ਜਿਹਦੇ 'ਚ ਕਮਾਈ ਕਰਨ ਨੂੰ, ਬਹੁਤ ਸਪਰੇਆਂ ਹੈਗੀਆਂ ਜਿਹਦੇ 'ਚ, ਬਹੁਤ ਖਾਦਾਂ ਜਿਹਦੇ 'ਚ ਕਮਾਈ ਹੁੰਦੀ ਹੈ। ਪਰ ਤੁਹਾਡੇ ਤੋਂ ਡੀ ਏ ਪੀ ਯੂਰੀਆ 'ਚ ਮੈਨੂੰ ਨਹੀਂ ਲੱਗਦਾ ਜਿਹਦਾ ਸਪਰੇਅ ਅਤੇ ਰੇਹ ਦਾ ਕੰਮ ਇਕੱਠਾ ਹੈ ਅਤੇ ਉਹ ਤੁਹਾਡੇ ਤੋਂ ਡੀ ਏ ਪੀ ਯੂਰੀਆ 'ਚ ਕਮਾਈ ਕਰੂਗਾ। ਜਿੰਨਾ ਤੁਹਾਨੂੰ ਫਿਕਰ ਹੁੰਦਾ ਡੀ ਏ ਪੀ ਯੂਰੀਆ ਦਾ, ਓਨਾ ਤੁਹਾਡੇ ਦੁਕਾਨਦਾਰ ਨੂੰ ਫਿਕਰ ਹੁੰਦਾ। ਵਿਸ਼ਵਾਸ ਰੱਖਿਓ, ਉਹ ਤੁਹਾਡੇ ਤੋਂ ਜ਼ਿਆਦਾ ਫਿਕਰ ਹੁੰਦਾ ਯਾਰ ਵੀ ਮੇਰਾ ਬੰਦੇ ਦਾ ਉਹ ਨਾ ਹੋ ਜੇ, ਰਹਿ ਨਾ ਜਾਵੇ ਕੰਮ, ਲੇਟ ਨਾ ਹੋ ਜੇ। ਚਲੋ ਬਿਜਾਈ ਤਾਂ ਹਰੇਕ ਦੀ ਹੋ ਜਾਣੀ ਹੁੰਦੀ ਹੈ, ਪਰ ਉਹਨੂੰ ਪੂਰਾ ਫਿਕਰ ਹੁੰਦਾ ਤੁਹਾਡੇ ਦੁਕਾਨਦਾਰ ਨੂੰ। ਇਸ ਕਰਕੇ ਹੋਰ ਬਹੁਤ ਚੀਜ਼ਾਂ ਜਿਹਦੇ 'ਚ ਕਮਾਈ ਕਰਨ ਨੂੰ, ਅਤੇ ਇਹ ਨਹੀਂ ਵੀ ਡੀ ਏ ਪੀ ਯੂਰੀਆ 'ਚ ਤੁਹਾਡੇ ਕੋਈ ਥੈਲੀ ਭੇਜਤੀ ਜਾਂ ਕੋਈ ਹੋ ਗਿਆ ਵੀ ਉਹ 'ਚੋਂ ਕਮਾਈ ਕਰੂਗਾ। ਮੈਨੂੰ ਨਹੀਂ ਲੱਗਦਾ ਕੋਈ ਘਟੀਆ ਦੁਕਾਨਦਾਰ ਹੀ ਹੋਊਗਾ ਜਿਹਦਾ ਸਪਰੇਅ ਅਤੇ ਰੇਹ ਦਾ ਕੰਮ ਇਕੱਠਾ ਅਤੇ ਤੁਹਾਡੇ 'ਚੋਂ ਡੀ ਏ ਪੀ ਯੂਰੀਆ 'ਚ ਕਮਾਈ ਕਰੂਗਾ। ਇਸ ਕਰਕੇ ਵਿਸ਼ਵਾਸ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾਈ ਸੀਗੀ, ਤੁਹਾਨੂੰ ਸੌ ਦਾ ਸੌ ਹੰਡਰਡ ਪਰਸੈਂਟ ਵਿਸ਼ਵਾਸ ਹੈ ਜਿੱਥੇ ਵੀ ਮੇਰਾ ਦੁਕਾਨਦਾਰ ਮੇਰੇ ਬਾਰੇ ਸੋਚਦਾ ਯਾਰ। ਤੁਸੀਂ ਸਾਰੀ ਚੀਜ਼ ਦੇਖਿਆ ਕਰੋ ਵੀ ਸਾਲ ਮੈਨੂੰ ਸਪਰੇਅ ਦਿੱਤੀ, ਕੋਈ ਫਾਲਤੂ ਖਰਚਾ ਕਰਾਇਆ, ਜਾਂ ਮੈਨੂੰ ਬਿਨਾਂ ਸਪਰੇਅ ਤੋਂ ਵੀ ਵਾਪਸ ਮੋੜ ਦਿੰਦੇ ਸੀ ਵੀ ਲੋੜ ਨਹੀਂ ਸਪਰੇਅ ਦੀ ਜਾਂ ਕੋਈ ਖਾਦ ਪਾਉਣ ਦੀ, ਤਾਂ ਉਹ ਚੀਜ਼ਾਂ ਸਾਰੀਆਂ ਚੀਜ਼ ਸੋਚਿਆ ਕਰੋ। ਅਤੇ ਕਈ ਵਾਰੀ ਇਹ ਨਹੀਂ ਹੁੰਦੀ ਆਪਾਂ ਥੈਲੀ ਭੇਜਤੀ ਯਾਰ, ਆਪਾਂ ਉਸ ਚੀਜ਼ ਦੇ ਨਾਰਾਜ਼ ਹੋਏ, ਗੁੱਸਾ ਮੰਨ ਗਏ। ਹੋਰ ਬਹੁਤ ਚੀਜ਼ਾਂ ਹੈਗੀਆਂ ਕਮਾਈ ਕਰਨ ਨੂੰ, ਅਤੇ ਤੁਹਾਡੇ ਇਹ 'ਚ ਨਹੀਂ ਵੀ ਡੀ ਏ ਪੀ ਯੂਰੀਆ 'ਚ ਅਗਲਾ ਕਮਾਈ ਕਰੂਗਾ। ਇਹ ਤਾਂ ਇੱਕ ਲਾ ਲਓ ਵੀ ਜੰਗ ਹੀ ਹੈ ਦੁਕਾਨਦਾਰ ਲਈ ਵੀ ਯਾਰ ਮੈਂ ਆਪਦੇ ਸਾਰੇ ਕਿਸਾਨਾਂ ਦੀ ਖਾਦ ਪੂਰੀ ਕਰਤੀ, ਸਮਝ ਲਓ ਜੰਗ ਦੇ ਬਰਾਬਰ ਹੀ ਹੈ ਵੀ ਜੰਗ ਜਿੱਤ ਲਈ।